ਹਾਂਜੀ ਰਾਠੀ ਜੀ, ਅੱਜ ਅਖੀਰਲਾ ਦਿਨ ਹੈ, ਕਿਹਾ ਵੀ ਜਾਂਦਾ ਹੈ ਵੀ ਜਿਸਕੀ ਸਰਕਾਰ ਉਸਕਾ ਥਾਣੇਦਾਰ। ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਤੁਸੀਂ?
ਦੇਖੋ, ਅਖੀਰਲਾ ਦਿਨ ਤਾਂ ਮੈਨੂੰ ਲੱਗਦਾ ਅੱਜ ਲੋਕਤੰਤਰ ਦਾ ਹੈ। ਅੱਜ ਲੋਕਤੰਤਰ ਦੀ ਹੱਤਿਆ ਪਟਿਆਲੇ ਇੱਥੇ ਸ਼ਰੇਆਮ ਗੁੰਡਾਗਰਦੀ ਦਾ ਨਾਚ ਕਰਕੇ ਕਰ ਰਹੇ ਨੇ। ਜਿਹੜੀ ਸਰਕਾਰ ਆਈ ਸੀ, ਆਮ ਆਦਮੀ ਦੇ ਨਾਂ ਤੇ ਸਰਕਾਰ ਆਈ ਸੀ, ਆਮ ਆਦਮੀ ਦਾ ਹਾਲ ਦੇਖੋ ਅੱਜ ਕੀ ਹੈ। ਜੇ ਤੁਹਾਡੇ ਵਿਜ਼ਨ 'ਚ ਜਾਨ ਹੈ, ਤਾਂ ਡਿਵੈਲਪਮੈਂਟ 'ਚ ਜਾਨ ਹੈ, ਤਾਂ ਕੀਤਾ ਹੈ ਕੁਛ। ਤੇ ਲੋਕਤੰਤਰ ਦੇ ਦਾ ਗਲ ਕਿਉਂ ਘੁੱਟ ਰਹੇ ਹੋ? ਅੱਜ ਮੁੱਖ ਮੰਤਰੀ ਸਾਹਿਬ ਜਿਹਨੇ ਕੋਲ ਹੋਮ ਡਿਪਾਰਟਮੈਂਟ ਹੈ, ਅਸੀਂ ਗੱਲ ਹੀ ਨਹੀਂ ਕਰਦੇ ਕਿਸੇ ਐਮਐਲਏ ਸ਼ੈਮਐਲਏ ਦੀ, ਐਮਐਲਏ ਨੇ ਐ ਕਰਤਾ, ਕਿਸੇ ਹੋਰ ਨੇ ਕਰਤਾ। ਐਮਐਲਏ 20 ਆਏ, 20 ਗਏ ਨੇ। ਸ਼੍ਰੋਮਣੀ ਅਕਾਲੀ ਦਲ ਲੜਾਈ ਲੜਨਾ ਜਾਣਦਾ, ਪਰ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ, ਅੱਜ ਇਲੈਕਸ਼ਨ ਕਮਿਸ਼ਨ ਦਾ ਵੀ ਕਿਤੇ ਦੁਰਉਪਯੋਗ ਹੋ ਰਿਹਾ ਹੈ। ਅੱਜ ਜਦੋਂ ਘੰਟਾ ਡੇਢ ਹੋ ਗਿਆ ਉਰੇ ਕਿਸੇ ਕਾਗਜ਼ ਪਾੜੇ ਜਾ ਰਹੇ ਨੇ। ਸਾਡਾ ਇੱਕ ਕੈਂਡੀਡੇਟ 6 ਨੰਬਰ ਤੋਂ, ਉਹ ਸੀਏ ਸਟਾਫ ਦਾ ਇੰਚਾਰਜ ਚੱਕ ਕੇ ਲੈ ਗਿਆ। ਚਲੋ ਲੈ ਗਿਆ, ਕੋਈ ਚੱਕਰ ਨਹੀਂ ਹੈ, ਸਾਨੂੰ ਚੱਕ ਕੇ ਲੈ ਜੇ, ਅਸੀਂ ਹਾਜ਼ਰ ਹਾਂ। ਪਰ ਗੱਲ ਇਹ ਹੈ ਵੀ ਅੱਜ ਇਲੈਕਸ਼ਨ ਕਮਿਸ਼ਨ ਕਿੱਥੇ ਹੈ? ਸੂਬੇ ਦਾ ਮੁੱਖ ਮੰਤਰੀ ਹੋਮ ਡਿਪਾਰਟਮੈਂਟ ਰੱਖਣ ਦਾ ਜਿਹੜਾ ਰੱਖੀ ਬੈਠਾ ਹੈ, ਅੱਜ ਉਹ ਕਿੱਥੇ ਹੈ? ਜਿਹੜੇ ਬਦਮਾਸ਼ੀ ਕਰ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਧੂੰਆਂ ਕੱਢ ਦਾਂਗੇ ਸਮਾਂ ਆਇਆ ਤਾਂ। ਅਸੀਂ ਅੱਜ ਵੀ ਹਾਜ਼ਰ ਹਾਂ ਇੱਥੇ। ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬ ਦੇ ਲੋਕਾਂ ਨਾਲ, ਇਹ ਚੇਤਾਵਨੀ ਮੈਂ ਨਾਲ ਇੱਥੇ ਡਟ ਕੇ ਲੜਾਈ ਲੜਾਂਗੇ। ਕੋਈ ਗੱਲ ਨਹੀਂ, ਕਾਗਜ਼ ਪਾੜ ਦੋਗੇ, ਲੋਕਾਂ ਦੇ ਦਿਲਾਂ ਚੋਂ ਪਾਰਟੀ ਥੋੜੀ ਕੱਢ ਦਿਓਗੇ।